ਤੇਰੇ ਬਿਨਾਂ ਜ਼ਿੰਦਗੀ ਉਦਾਸ ਜਿਹੀ ਸੀ, ਸਾਗਰਾਂ 'ਚ ਪਾਣੀਆਂ ਦੀ ਪਿਆਸ ਜਿਹੀ ਸੀ।
ਤੇਰੇ ਬਿਨਾਂ ਜ਼ਿੰਦਗੀ ਉਦਾਸ ਜਿਹੀ ਸੀ, ਸਾਗਰਾਂ 'ਚ ਪਾਣੀਆਂ ਦੀ ਪਿਆਸ ਜਿਹੀ ਸੀ।
ਤੂੰ ਮਿਲਿਆ ਤੇ ਏਦਾਂ ਲੱਗਿਆ।
Thank you ਭਾਜੀ, thank you.
ਤੂੰ ਮਿਲਿਆ ਤੇ
thank you ਭਾਬੀ।
ਏਦਾਂ ਲੱਗਿਆ ਜਿੱਦਾਂ ਗੀਤਾਂ ਨੂੰ ਬੋਲ, ਜਿੱਦਾਂ ਬਾਗਾਂ ਨੂੰ ਕੋਇਲ, ਜਿੱਦਾਂ ਚੀਜ਼ ਅਨਮੋਲ ਮਿਲ ਜਾਵੇ। ਤੂੰ ਮਿਲਿਆ ਤੇ ਏਦਾਂ ਲੱਗਿਆ।
ਦੁਨੀਆ ਏ ਸਾਰੀ ਚੰਗੀ ਚੰਗੀ ਲੱਗਦੀ ਜੱਗੀ, ਸਾਡੇ ਉੱਤੇ ਹੋ ਗਈ ਮਿਹਰਬਾਨੀ ਰੱਬ ਦੀ।
ਦੁਨੀਆ ਏ ਸਾਰੀ ਚੰਗੀ ਚੰਗੀ ਲੱਗਦੀ ਜੱਗੀ, ਸਾਡੇ ਉੱਤੇ ਹੋ ਗਈ ਮਿਹਰਬਾਨੀ ਰੱਬ ਦੀ।
ਤੂੰ ਮਿਲਿਆ ਤੇ ਏਦਾਂ ਲੱਗਿਆ।
ਤੂੰ ਮਿਲਿਆ ਤੇ ਏਦਾਂ ਲੱਗਿਆ ਜਿੱਦਾਂ ਹਾੜ ਨੂੰ ਹਾਣੀ, ਜਿੱਦਾਂ ਪਿਆਸੇ ਨੂੰ ਪਾਣੀ, ਜਿੱਦਾਂ ਰਾਜੇ ਨੂੰ
ਰਾਣੀ ਮਿਲ ਜਾਵੇ। ਤੂੰ ਮਿਲਿਆ ਤੇ ਏਦਾਂ ਲੱਗਿਆ।
Thank you. ਇੰਨੀ ਹਾਜ਼ਰੀ ਕਬੂਲ ਕਰਨੀ।
ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ। Thank you, thank you very much.
ਠੀਕ ਹੈ ਬਾਬਾ ਜੀ, ਇੰਨੀ ਕੁ ਹਾਜ਼ਰੀ ਕਬੂਲ ਹੈ ਜੀ। ਮਿਹਰਬਾਨੀ, ਸ਼ੁਕਰੀਆ ਜੀ। Thank you, thank you, thank you.
Thank you so much. ਸੋ ਸਤਿਕਾਰਯੋਗ ਰਵਾਨਾ ਜੀ, ਪਲੀਜ਼।
ਸਾਰੇ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਹਿੰਦੇ ਸੀ ਵੀ ਬਾਬਿਆਂ ਵਾਲੇ ਪਾਸੇ ਦੇਖਦੇ ਆ ਤੇ ਮਾਹੌਲ ਧਾਰਮਿਕ ਜਿਹਾ ਲੱਗਦਾ। ਹਾਰਬੀ ਸੰਘਾ ਸਾਹਿਬ ਵੀ ਕਹਿੰਦੇ ਵੀ ਧਾਰਮਿਕ ਜਿਹਾ ਮਾਹੌਲ ਲੱਗਦਾ ਸੀ। ਸੰਘਾ ਸਾਹਿਬ, ਤੁਸੀਂ ਵੈਸੇ ਸ਼ਰਾਰਤ ਕਰ ਗਏ ਸੀ, ਥੋੜ੍ਹੀ ਥੋੜ੍ਹੀ ਜਿਹੀ ਕਰ ਗਏ ਸੀ। ਕੰਮ ਸੂਫੀ ਸੀ, ਤੁਸੀਂ ਭੰਗੜੇ ਵਾਲਾ ਕੰਮ ਕਰ ਚੱਲੇ ਸੀ, ਪਰ ਕੋਈ ਨਹੀਂ, ਅੱਜ ਮਾਫੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸਾਡੇ ਕੋਲ ਸ਼ਬਦ ਨਹੀਂ, ਫਨਕਾਰ ਬੈਠੇ ਨੇ, ਥੰਮ੍ਹ ਬੈਠੇ ਨੇ, ਸਾਡੀ ਭੈਣ ਬੀਬੀ ਅਮਰ ਨੂਰੀ ਜੀ ਥੰਮ੍ਹ ਨੇ ਇਸ ਇੰਡਸਟਰੀ ਦਾ, ਉਹਨਾਂ ਦੇ ਫਨਕਾਰ, ਉਹਨਾਂ ਦੇ ਜਿਗਰ, ਲਖਤੇ ਜਿਗਰ ਸਿਕੰਦਰ ਸਾਹਿਬ, ਉਹਨਾਂ ਦੇ, ਮੈਂ ਕਹਿੰਦਾ ਸਾਰਿਆਂ ਦੀਆਂ ਨਬਜ਼ਾਂ ਹੀ ਫੜੀ ਬੈਠਾ ਸੀ। ਪਤਾ ਨਹੀਂ ਵੀ ਕਿਹਦਾ ਕਿੱਥੋਂ ਕੀ ਕਮਾਉਣਾ, ਕਿਹਨੂੰ ਕੀ ਕਮਾਉਣਾ, ਕਿਹਦੇ ਕੋਲੋਂ ਕਿਹੜਾ ਬੋਲ ਕਢਾਉਣਾ ਹੈ। ਕੱਲੇ ਕੱਲੇ ਦੀ ਨਬਜ਼ ਭਰਾਵਾ ਤੇਰੇ ਕੋਲ ਸੀਗੀ, ਮੈਂ ਦੇਖਿਆ ਅਲਾਪ। ਤੇ ਗੁਰੂ ਸਾਹਿਬ ਕਿਰਪਾ ਕਰਨ। ਤੇ ਹੁਣ ਜਿੰਨੇ ਵੀ ਫਨਕਾਰ ਨੇ, ਸਾਡੇ ਪੰਥ ਦੀ ਮਾਇਨਾਜ਼ ਹਸਤੀ, ਰਗ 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 ਸਾਡੇ ਬਲਦੀ ਏ ਅੱਗ, ਖੌਫ ਨਾ ਕੋਈ ਚਿਹਰੇ ਕਰਦੇ ਨੇ ਦਗ ਦਗ, ਅਣਖਾਂ ਪੁਗਾਉਂਦੇ ਸਾਨੂੰ ਜਾਣਦਾ ਏ ਜੱਗ, ਮੂਹਰੇ ਨੇ ਭਜਾਏ ਬੜੇ ਗਿੱਦੜਾਂ ਦੇ ਵਗ, ਅਸੀਂ ਜਿੱਤੇ ਨੇ ਮੈਦਾਨ ਬੰਨ੍ਹ ਸਿਰ ਉੱਤੇ ਪੱਗ। ਸੋ ਉਹ ਪੱਗ, ਉਹ ਦਸਤਾਰ ਜਿਹਨੂੰ ਪੂਰੀ ਦੁਨੀਆ ਦੇ ਵਿੱਚ ਉਸ ਗੀਤ ਨੂੰ ਮਕਬੂਲ ਕੀ ਹੋਇਆ, ਅੱਜ ਵੀ ਦੁਨੀਆ ਉਸ ਗੀਤ ਨੂੰ ਸੁਣ ਕੇ ਸਿਰ ਤੇ ਦਸਤਾਰ ਸਜਾਉਂਦੀ ਹੈ। ਮਹਾਂਪੁਰਖ ਟਾਹਲੀ ਵਾਲੇ ਬਾਬਾ ਜੀ, ਸਾਡਾ ਵੀਰ ਪਾਲ ਖਰੋੜ, ਸੇਵਾ ਵਾਲੇ ਸਾਰੇ ਬੈਠੇ ਨੇ। ਮੈਂ ਬੇਨਤੀ ਕਰਾਂਗਾ ਵੀ ਜਦੋਂ ਫਨਕਾਰਾਂ ਦੀ ਸਟੇਜ ਸੀ ਤੇ ਅਸੀਂ ਵਿੱਚ ਵਿੱਚ ਧਾਰਮਿਕ ਲੈਣ ਵਾਲੇ ਬੰਦੇ ਆਉਂਦੇ ਸੀ ਸਟੇਜ ਤੇ, ਤੇ ਹੁਣ ਧਾਰਮਿਕ ਬਾਬਿਆਂ ਦੀ ਸਟੇਜ ਆ ਤੇ ਫਨਕਾਰਾਂ ਨੂੰ ਬੇਨਤੀ ਆ ਵੀ ਫਨਕਾਰ ਵੀ ਸਾਡੇ ਢਾਡੀ ਜਥੇ ਨਾਲ। ਸੰਘਾ ਸਾਹਿਬ, ਹੁਣ ਮੈਂ ਨਾਂ ਲੈ ਕੇ ਆਵਾਜ਼ ਨਹੀਂ ਮਾਰਨੀ, ਜਿਹਦਾ ਦਿਲ ਕਰੇਗਾ, ਪਿਆਰ ਹੋਊਗਾ ਬਾਬਿਆਂ ਨਾਲ ਤੇ ਇੱਥੇ ਆ ਕੇ ਸਟੇਜ ਬਾਬਿਆਂ ਨਾਲ ਸਾਂਝੀ ਕਰ ਲੈਣਗੇ। ਸੋ ਨਾਲ ਬੇਨਤੀ ਕਰਾਂਗਾ ਸਾਡੀ ਭੈਣ, ਮੈਂ ਬੇਨਤੀ ਕਰਾਂਗਾ ਸਾਡੀ ਭੈਣ, ਆ ਜਾ ਭੈਣ ਉੱਪਰ। ਸ਼ਾਹਬਾਦ ਵਾਲਿਓ, ਆ ਜਾਓ। ਥਮੇ ਕਿਆ ਕਰ ਰਹੇ ਵਹਾਂ ਪਾ ਬੈਠ ਕੇ? और आ जाओ म्हारे पा, म्हारे बाबा कहाँ, म्हारा कहाँ? हमें पुआध आले हैं, पुआध की बोली भी बोल रहे हैं, ऐसी बात नहीं। यो पुआध का इलाका म्हारा, खरड़ में रहा, खरड़ के गैल पटियाले में रहा, राजपुरा, यो पुआध का इलाका। जहाँ जाएंगे पुआध की बोली हमें गेल लेकर जाएंगे। म्हारी भैन नू बेनती है, थमें भी स्टेज पा आ जाओ। और म्हारे बाबा जी कहाँ नजर नहीं आ रहे, मैं कहाँ babagulabsinghji कहाँ? बाबा जी नहीं, म्हारी भैन स्टेज पा रही, वाह देखो, ओ देखो जी, बाबा जी, ओ देखो ਸਾਡੀ ਭੈਣ ਸਟੇਜ ਤੇ ਆ ਰਹੀ ਹੈ। ਤੇ ਆ ਜਾਓ ਹੁਣ। ਹੁਣ ਜੋੜੀਆਂ ਵੀ ਗਾਣੀਆਂ ਨੇ, ਘੋੜੀਆਂ ਵੀ ਗਾਣੀਆਂ ਨੇ। ਵੀਰ ਅਮਨਦੀਪ ਸਿੰਘ ਮਾਣਕ ਤੇ ਮੈਂ ਸੰਘਾ ਸਾਹਿਬ, ਸਟੇਜ ਵਧੀਆ ਸਾਂਭ ਲੈਂਦਾ, ਪਰ ਮੈਨੂੰ ਕਿਹੜਾ ਕਿਸੇ ਨੇ 5 ਲੱਖ ਦੇਣਾ ਹੈ? ਮੈਨੂੰ ਨਹੀਂ ਮਿਲਣਾ। ਹਾਂਜੀ, ਸੋ ਆਓ ਜੀ, ਵੀਰ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਤੇ ਬਾਬਾ ਗੁਲਾਬ ਸਿੰਘ ਜੀ ਨੂੰ ਬੇਨਤੀ ਹੈ, ਜੋੜੀ ਇਕੱਠੀ ਹੋ ਜਾਵੇ ਜੀ। ਆਓ ਜੀ। ਮੇਰਾ ਪਿਓ ਕਿੱਥੇ ਆ? ਬਾਪੂ ਜੋਗਾ ਸਿੰਘ ਜੀ। ਓਏ ਐਸਾ ਨਾਂ ਜਿਹੜਾ ਦੁਨੀਆ ਤੇ ਜੋਗਾ ਕਰਤਾ, ਆ ਹੀਰਾ ਦਿੱਤਾ ਗੁਲਾਬ ਸਿੰਘ, ਦੁਨੀਆ ਜੋਗਾ। ਆ ਜਾਓ ਬਾਪੂ ਜੀ, ਆ ਜਾਓ, ਉੱਪਰ ਆ ਜਾਓ, ਸਟੇਜ ਖੁੱਲ੍ਹੀ ਕਰ ਲਓ ਵੀ।
ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ।
ਉਸ ਦਾਤੇ ਨੇ ਕੀਤੀ ਕਿਰਪਾ, ਅੱਜ ਦਿਨ ਵਡਭਾਗੀ ਆਇਆ। ਉਸ ਦਾਤੇ ਨੇ ਕੀਤੀ ਕਿਰਪਾ, ਅੱਜ ਦਿਨ ਵਡਭਾਗੀ ਆਇਆ। ਧੁਰ ਤੋਂ ਲਿਖੇ ਸੰਜੋਗ ਜਿਨ੍ਹਾਂ ਦੇ, ਅੱਜ ਉਹ ਮੇਲ ਕਰਾਏ। ਸਜ ਕੇ ਬੈਠੇ ਸਾਕ ਸੰਬੰਧੀ, ਵਿਹੜਾ ਹੈ ਰੁਸ਼ਨਾਇਆ। ਇਸ ਸੁਭਾਗੀ ਜੋੜੀ ਤਾਈਂ ਜੱਥਾ ਲਾਂਡਰਾਂ ਵਾਲੇ ਦਾ ਅੱਜ ਦੇਣ ਵਧਾਈਆਂ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਨਾ ਕੋਈ ਧੱਕੇ ਨਾਲ ਮਿਲਦਾ ਤੇ ਨਾ ਕੋਈ ਵਿਛੜਦਾ। ਮਹਾਰਾਜ ਕਹਿੰਦੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾਂ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ।
ਸੰਜੋਗ।
ਜਿਨ੍ਹਾਂ ਦਾ ਧੁਰ ਤੋਂ ਸੰਜੋਗ ਲਿਖਿਆ ਹੁੰਦਾ ਨਾ, ਉਹਨਾਂ ਦਾ ਮਿਲਾਪ ਹੁੰਦਾ ਹੀ ਹੁੰਦਾ। ਤੇ ਅੱਜ ਸਾਡੇ ਪਿਆਰੇ, ਅੱਜ ਪੰਥ ਦੀ ਮਾਇਨਾਜ਼ ਹਸਤੀ, ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦੀ ਮਿੱਠੀ ਤੇ ਸੁਰੀਲੀ ਆਵਾਜ਼ ਅੱਜ ਦੁਨੀਆ ਦੇ ਵਿੱਚ ਗੂੰਜ ਰਹੀ ਹੈ। ਸਾਨੂੰ ਭਰਾਵਾਂ ਤੋਂ ਵੱਧ ਕੇ ਮਾਣ ਹੈ ਪਿਆਰੇ ਬਾਬਾ ਜੀ, ਬਾਬਾ ਗੁਲਾਬ ਸਿੰਘ ਜੀ, ਜਿਨ੍ਹਾਂ ਦੇ ਸ਼ੁਭ ਆਨੰਦ ਕਾਰਜ, ਸਾਡੇ ਭੈਣ ਜੀ ਵੀ ਸਟੇਜ ਉੱਤੇ ਆਏ ਨੇ, ਬਾਪੂ ਜੋਗਾ ਸਿੰਘ ਜੀ, ਜਿਨ੍ਹਾਂ ਨੂੰ ਲੱਖ ਲੱਖ ਵਧਾਈਆਂ ਨੇ। ਤੇ ਬਹੁਤ ਹੀ ਪੰਥ ਦੀਆਂ ਮਾਇਨਾਜ਼ ਹਸਤੀਆਂ, ਸਾਧੂ ਜਨ ਮਹਾਂਪੁਰਖ ਉਹ ਪਹੁੰਚੇ ਨੇ। ਇਸੇ ਤਰ੍ਹਾਂ ਸੁਰੀਲੇ ਫਨਕਾਰ ਜਿਨ੍ਹਾਂ ਦੀਆਂ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਨੇ ਆਪ ਜੀ ਨੂੰ ਨਿਹਾਲ ਕੀਤਾ, ਫਿਲਮੀ ਐਕਟਰ ਸਾਹਿਬਾਨ ਸਾਰੇ ਖੜ੍ਹੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ ਇੱਕ ਵਾਰ ਗੂੰਜਾਂ ਪਾ ਦਿਓ, ਗੱਜ ਕੇ ਫਤਿਹ ਗਜਾ ਦਿਓ, ਕਿਉਂਕਿ ਜਿਹਦੀ ਰਗ ਵਿੱਚ ਫਤਿਹ, ਜੱਗ ਵਿੱਚ ਫਤਿਹ, ਜਿਹਦੇ ਬੁੱਲ੍ਹਾਂ ਤੇ ਫਤਿਹ,
ਸਾਰੇ ਉਹਦੀ ਕਈ ਕੁੱਲਾਂ ਤੇ ਫਤਿਹ ਜੀ।
ਜਿਹਦੀ ਜ਼ੁਬਾਨ ਤੇ ਫਤਿਹ,
ਉਹਦੀ ਹਰ ਮੈਦਾਨ ਫਤਿਹ।
ਪਾਇਓ ਗੂੰਜਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਵਿਆਹ ਦੇ ਸ਼ਗਨਾਂ ਦੀ ਘੋੜੀ ਗਾਉਣ ਲੱਗੇ। ਉਸ ਦਾਤੇ ਨੇ ਮਿਹਰਾਂ ਕੀਤੀਆਂ ਨੇ ਤੇ ਮੈਂ ਉਹ ਦੋ ਬੋਲ, ਦਸਤਾਰ ਤੇਰੀ ਵਿੱਚ ਜੜੇ ਨੇ ਸੱਜਣਾ, ਅੱਜ ਸਭ ਅੰਬਰ ਦੇ ਤਾਰੇ।
ਵਾਹ ਬਈ।
ਦਸਤਾਰ ਤੇਰੀ ਵਿੱਚ ਜੜੇ ਨੇ ਸੱਜਣਾ,
ਅੱਜ ਸਭ ਅੰਬਰ ਦੇ ਤਾਰੇ।
ਮਾਂ ਤੱਕਦੀ ਤੈਨੂੰ ਅਰਸ਼ਾਂ ਉੱਤੋਂ, ਅੱਜ ਬਾਪੂ ਤੇਰਾ ਨਜ਼ਰ ਉਤਾਰੇ। ਦੁੱਖ ਸੁੱਖ ਵਿੱਚ ਦੋਵੇਂ ਹੱਥ ਫੜ ਕੇ ਮਾਣੋ ਰੰਗ ਜ਼ਿੰਦਗੀ ਦੇ ਸਾਰੇ। ਲਾਂਡਰਾਂ ਵਾਲਾ ਕਰੇ ਦੁਆਵਾਂ, ਤੁਹਾਡਾ ਸਾਥ ਨਿਭੇ ਜੁਗ ਚਾਰੇ। ਲਾਂਡਰਾਂ ਵਾਲਾ ਕਰੇ ਦੁਆਵਾਂ, ਤੁਹਾਡਾ ਸਾਥ ਨਿਭੇ ਜੁਗ ਚਾਰੇ।
ਚਾਰੇ।
ਆਓ ਵਿਆਹ ਦੇ ਸ਼ਗਨਾਂ ਦੀ ਘੋੜੀ, ਲਾਂਡਰਾਂ ਵਾਲਿਆਂ ਦਾ ਜਥਾ, ਅਮਨਦੀਪ ਸਿੰਘ ਮਾਣਕ, ਸੰਦੀਪ ਸਿੰਘ ਬੈਰੋਂਪੁਰੀ, ਸੁਬੇਗ ਸਿੰਘ ਮੁੱਲਾਪੁਰੀ, ਇਉਂ ਕਹਿ।
ਹੋ ਹੋ ਹਾਂ ਹਾਂ, ਤੈਂ ਵੀਰ ਨੂੰ ਵਟਣਾ।